ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਬਿਲਕੁਲ ਸੋਏ ਸਵਾਏ ਆ ਸਾਰੇ ਹੀ, ਤੇ ਤਿੰਨ ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਜੀ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾ ਖੇੜੀ ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਕਰੀਏ ਵੀਰ ਜੀ। ਇੱਕ ਆਪਾਂ ਬੇਨਤੀ ਕਰ ਲਈਏ ਪਹਿਲੋਂ ਆਪਣੇ ਵੀਰ ਭਰਾਵਾਂ ਨੂੰ, ਆਪਣੇ ਖਾਸ ਕਰਕੇ ਵਪਾਰੀ ਭਰਾਵਾਂ ਨੂੰ ਤੇ ਜਿਨ੍ਹਾਂ ਦਾ ਕੰਮ ਕਰ ਰਿਹਾ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਇੱਕ ਨਾ ਨਵਾਂ ਮੰਨ ਲਓ ਵੀ ਚੋਰਾਂ ਨੇ ਰਾਹ ਲੱਭਾ ਵਾ।
ਅੱਛਾ ਜੀ।
ਮੈਨੂੰ ਨਾ ਫੋਨ ਆਇਆ ਸੀ ਇਧਰੋਂ ਬਠਿੰਡੇ ਵਾਲੀ ਸਾਈਡ ਤੋਂ, ਤੇ ਮੰਨ ਲਓ ਇੱਕ ਦੋ ਵੀਰਾਂ ਨਾਲ ਹੋਰ ਵੀ ਹੋ ਚੁੱਕੀ ਇਹ ਗੱਲ।
ਠੀਕ ਹੈ ਜੀ।
ਕੋਈ ਬੰਦਾ ਫੋਨ ਕਰਦੇ ਆ ਤੇ ਕਹਿੰਦੇ ਵੀ ਵੀਰ ਜੀ ਤੁਹਾਨੂੰ ਕੰਮ ਦੀ ਲੋੜ ਆ, ਵੀ ਬੰਦਾ ਰੱਖਣਾ ਤੁਸੀਂ ਕੰਮ ਤੇ, ਤੁਹਾਨੂੰ ਕੰਮ ਵਾਸਤੇ ਬੰਦਾ ਚਾਹੀਦਾ ਵਾ।
ਠੀਕ ਹੈ ਜੀ। ਹਾਂਜੀ।
ਤੇ ਆਪਾਂ ਜਿਸ ਤਰ੍ਹਾਂ ਕਹਿ ਦਿੰਦੇ ਵੀ ਚਲੋ ਸਾਨੂੰ, ਮੈਨੂੰ ਲੋੜ ਸੀ ਬੰਦੇ ਦੀ, ਤੇ ਮੈਂ ਹਾਂ ਕਰਤੀ, ਮੈਂ ਕਿਹਾ ਵੀਰ ਜੀ ਸਾਨੂੰ ਚਾਹੀਦਾ ਵਾ ਬੰਦਾ।
ਅੱਛਾ ਜੀ। ਠੀਕ ਹੈ, ਠੀਕ।
ਤੇ ਕਹਿੰਦਾ ਵੀ ਅਸੀਂ ਦੋਵੇਂ ਜੀ ਆ ਤੇ ਅਸੀਂ ਤੁਹਾਡੇ ਕੋਲ ਆ ਜਾਂਗੇ, ਤੁਸੀਂ ਸਾਡੇ ਨਾਲ ਮਹੀਨਾ ਟੁੱਕ ਲਓ।
ਹਾਂਜੀ।
ਤੇ ਮਹੀਨਾ ਚਲੋ ਪੰਦਰਾਂ ਹਜ਼ਾਰ ਰੁਪਈਆ ਉਹਨੇ ਮੰਗਿਆ, ਕਰਦਿਆਂ ਕਤਰਦਿਆਂ ਮੇਰੇ ਬਾਰਾਂ ਹਜ਼ਾਰ ਰੁਪਈਏ ਦੀ ਗੱਲ ਹੋ ਗਈ ਉਹਦੇ ਨਾਲ।
ਅੱਛਾ ਜੀ।
ਤੇ ਮੈਨੂੰ ਕਹਿ ਤਾ ਉਹਨਾਂ ਨੇ ਵੀ ਪੈਸੇ ਪਾ ਦਿਓ ਤੁਸੀਂ, ਹਾਂ ਅਸੀਂ ਮੰਨ ਲਓ ਵੀ ਬੱਸ ਦਾ ਕਿਰਾਇਆ ਜਾਂ ਅਸੀਂ ਘਰੇ ਥੋੜਾ ਬਹੁਤਾ ਆਪਣੇ ਨਿਆਣਿਆਂ ਨੂੰ ਖਰਚਾ ਦੇ ਆਈਏ। ਤੇ ਵੀਰ ਜੀ ਤੁਸੀਂ ਪਹਿਲਾਂ ਪੈਸੇ ਪਾ ਦਿਓ, ਤੁਹਾਨੂੰ ਹਜ਼ਾਰ ਦੋ ਹਜ਼ਾਰ ਰੁਪਈਆ ਪੰਜ ਹਜ਼ਾਰ।
ਠੀਕ ਹੈ, ਠੀਕ ਹੈ ਜੀ। ਹਾਂਜੀ।
ਤੇ ਵੀਰ ਜੀ ਚਲੋ ਮੈਂ ਵੀ ਪਾਏ ਆ ਤੇ ਇੱਕ ਦੋ ਵੀਰ ਭਰਾਵਾਂ ਨੇ ਹੋਰ ਨੇ ਵੀ ਪਾ ਲਏ ਆ। ਜਦੋਂ ਪੈਸੇ ਚੱਲ ਜਾਂਦੇ ਆ ਨਾ, ਉਸ ਤੋਂ ਬਾਅਦ ਆ ਫੋਨ ਹੀ ਨਹੀਂ ਚੱਕਦੇ।
ਅੱਛਾ ਜੀ। ਠੀਕ ਹੈ ਜੀ।
ਤੇ ਮੈਂ ਤੁਹਾਨੂੰ ਨਾ ਉਹਦੇ ਵੀਰ ਦੇ ਡਾਕੂਮੈਂਟ ਸਾਨੂੰ ਸੈਂਡ ਕੀਤੇ ਸੀ, ਉਹ ਤੁਸੀਂ ਵੀਰ ਦਾ ਇੱਕ ਵਾਰੀ ਨਾਂ ਸਾਰਾ ਐਡਰੈਸ ਬੋਲ ਦਿਓ, ਮੇਰੇ ਕੋਲ ਹੁਣ ਫੋਨ ਅੰਦਰ ਪਿਆ ਵਾ।
ਅੱਛਾ ਜੀ, ਯਾਨੀ ਕਿ ਫਰਾਡ ਆ ਬੰਦਾ। ਹਾਂਜੀ। ਠੀਕ ਹੈ, ਲਓ ਬਾਈ ਜੀ, ਹੁਣ ਤੁਸੀਂ ਐਕਟਿਵ ਰਹੋ ਤੇ ਸਾਵਧਾਨ ਰਹੋ, ਇਹੋ ਜਿਹੀਆਂ ਠੱਗਾਂ ਦੇ ਕੋਲੋਂ ਬਚੋ।
ਹਾਂਜੀ, ਬਚੋ ਬਚੋ।
ਤੇ ਅੱਜ ਹੁਣ ਤੁਹਾਨੂੰ ਆਪਾਂ ਇਹਦਾ ਪੂਰਾ ਨਾਮ ਦੱਸਦੇ ਆ।
ਤੇ ਵੀਰ ਜੀ ਮੰਨ ਲਓ ਵੀ ਨਵਾਂ ਨਵਾਂ ਰਾਹ ਲੱਭਾ।
ਤੇ ਇਹ ਬਾਈ ਦਾ ਨਾਮ ਹੈਗਾ ਜੀ ਕੁਲਦੀਪ ਸਿੰਘ ਸਨ ਆਫ ਬੂਟਾ ਸਿੰਘ।
ਹਾਂਜੀ, ਬੂਟਾ ਸਿੰਘ,
ਤੇ ਆਹ ਬਾਕੀ ਤੁਹਾਨੂੰ ਵੀਡੀਓ
ਪਿੰਡ
ਪਿੰਡ ਰਾਮਪੁਰਾ ਫੂਲ ਫੂਲ
ਨਹੀਂ ਆ ਉੱਤੇ
ਰਾਮਪੁਰਾ ਫੁੱਲ।
ਅੱਛਾ,
ਹਾਂਜੀ
ਰਾਮਪੁਰਾ ਪਿੰਡ ਆ, ਨਹੀਂ ਪਿੰਡ ਹੈਗਾ ਰਾਜਗੜ੍ਹ।
ਠੀਕ, ਰਾਜਗੜ੍ਹ ਰਾਜਗੜ੍ਹ, ਪਿੰਡ ਰਾਜਗੜ੍ਹ ਜੇ, ਤਹਿਸੀਲ ਰਾਮਪੁਰਾ ਫੂਲ ਆ ਤੇ ਜ਼ਿਲ੍ਹਾ ਬਠਿੰਡਾ ਜੇ।
ਹਾਂ, ਡਾਕੂਮੈਂਟ ਪਾਏ ਸੀਗੇ ਮੈਨੂੰ ਉਹਨੇ ਪਹਿਲਾਂ, ਮੰਨ ਲਓ ਡਾਕੂਮੈਂਟ ਆਪਣੇ ਪਾ ਦਿੰਦਾ ਵਾ ਤੇ ਮੁੜ ਕੇ ਉਸ ਤੋਂ ਬਾਅਦ ਕਹਿੰਦਾ ਵਾ ਆਹ ਵੇਖੋ ਮੈਂ ਤੁਹਾਨੂੰ ਸੈਂਡ ਕੀਤੇ ਸੀਗੇ, ਤੇ ਡਾਕੂਮੈਂਟ ਸੈਂਡ ਕਰ ਦਿੰਦਾ ਵਾ ਆਪਣੇ।
ਠੀਕ ਹੈ ਜੀ। ਤੇ ਅੱਛਾ ਜੀ। ਹਾਂਜੀ ਹਾਂਜੀ ਬਾਈ ਆ। ਠੀਕ ਹੈ ਜੀ। ਤੇ ਇਹ ਬਾਈ ਜੀ ਫਰਾਡ, ਬਹੁਤ ਹੀ ਜ਼ਿਆਦਾ ਫਰਾਡ ਚੱਲਣ ਦਿਆ ਜੇ ਕੰਮ, ਤੇ
ਚਲੋ ਕੋਈ ਨਹੀਂ, ਸੈਂਡ ਕਰ।
ਹਾਂਜੀ, ਆਹ ਵੇਖੋ।
ਕੋਈ ਮੇਰਾ ਵੀਰ ਭਰਾ ਕੋਈ ਇਹਨੂੰ ਪੈਸਾ ਨਾ ਪਾਵੇ। ਇਹਦਾ ਨਾਂ ਕੁਲਦੀਪ ਸਿੰਘ ਜੇ ਵੀਰ ਬਾਈ ਦਾ,
ਸਨ ਆਫ ਬੂਟਾ ਸਿੰਘ,
ਤੇ ਇਹਨੂੰ ਕੀ ਵੀਰ, ਹਾਂਜੀ ਵੀਰ ਜੀ
ਸਨ ਆਫ ਬੂਟ।
ਰਾਮਗੜ੍ਹ ਪਿੰਡ ਆ।
ਇਹਨੂੰ ਨਹੀਂ ਕੋਈ ਵੀ ਇਸ ਤਰ੍ਹਾਂ ਮੰਨ ਲਓ ਵੀ ਕਰੇ, ਹਾਂਜੀ, ਉਹਨੂੰ ਵੀਰ ਨੂੰ ਕਵੇ ਵੀ ਇੱਥੇ ਆ ਜਾ, ਤੈਨੂੰ ਆਪਣੇ ਬੱਸ ਵਾਲੇ ਨਾਲ ਗੱਲ ਕਰਵਾ ਦੇ, ਤੇਰੀ ਬੱਸ ਦੀ ਟਿਕਟ ਕਰਵਾ ਦਿੰਦੇ, ਇੱਥੇ ਆਏਗਾ ਤੇ ਤੇਰੇ ਪਿੰਡ ਅਸੀਂ ਪੈਸੇ ਪਾ ਦਾਂਗੇ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਸਹੀ ਗੱਲ, ਸਹੀ ਗੱਲ ਆ ਬਾਈ ਜੀ, ਇਹ ਬਹੁਤ ਹੀ ਜ਼ਿਆਦਾ ਫਰਾਡ ਚੱਲਣ ਦਿਆ ਜੇ।
ਇਹ ਫਰਾਡ ਚੱਲਣ ਦਿਆ ਜੀ ਵੀਰ ਜੀ ਇਹ ਕੰਮ।
ਹਾਂਜੀ ਹਾਂਜੀ। ਤੇ ਇਹ ਠੱਗ ਮਹਿਕਮਾ ਹੀ ਆ ਕੇ
ਆਪਣੇ ਮੰਨ ਲਓ ਵੀਰ ਭਰਾਵਾਂ ਨਾਲ ਦੋ ਤਿੰਨਾਂ ਬੰਦਿਆਂ ਨਾਲ ਹੋ ਚੁੱਕਾ ਵਾ, ਤੇ ਗਾਂਹ ਚਲੋ ਵੀਰ ਮੰਨ ਲਓ ਵੀ ਵੇਅਰ ਹੋ ਜਾਣਾ ਤੇ ਧਿਆਨ ਰੱਖਣ ਚੀਜ਼ ਦਾ।
ਸਾਵਧਾਨ ਰਹਿਣਗੇ, ਹਾਂ, ਸਾਵਧਾਨ ਰਹਿਣਗੇ।
ਚਲੋ ਕਰੋ ਸ਼ੁਰੂ ਜੀ।
ਠੀਕ ਹੈ, ਠੀਕ ਹੈ ਜੀ। ਤੇ ਲੋਇਆ ਬੰਦ ਕਰ ਲਾ ਹੁਣ।
ਆਜੋ ਬਾਈ ਜੀ, ਹੁਣ ਕਰਦੇ ਆਪਾਂ ਸ਼ੁਰੂਆਤ ਤੇ ਪਹਿਲੇ ਨੰਬਰ ਤੇ ਦਿਖਾਉਂਦੇ ਆਪਾਂ ਵੈੜ।
ਹਾਂਜੀ।
ਦੱਸਿਓ ਬਾਈ ਜੀ ਇਹਦੇ ਬਾਰੇ, ਕੀ ਇਹਦਾ ਮਿਲਕ ਰਿਕਾਰਡ ਤੇ ਕਿਣਵਾ ਕੀ ਸੂਆ ਇਹਦਾ?
ਇਹ ਵੀਰ ਜੀ ਇਹਦਾ ਵੈੜ ਥੋੜੇ ਟਾਈਮ ਦੀ ਸੂਈ ਜੇ ਤੇ ਬੱਚਾ ਇਹਦਾ ਮਰ ਗਿਆ ਜੇ, ਤੇ ਇਸ ਟਾਈਮ ਤੇ ਮੰਨ ਲਓ ਤੁਸੀਂ ਕੋਈ ਗਿਆਰਾਂ ਬਾਰਾਂ ਕਿਲੋ ਦੁੱਧ ਇਹਦੇ ਕੋਲ ਮੌਜੂਦ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਬਾਕੀ ਥਣ ਥਣ ਬੜਾ ਸੋਹਣਾ ਲੱਗਾ। ਤੇ ਇਹ ਵੀਰ ਜੀ ਆਪਣੇ ਕੋਲ ਹੁਣੇ ਹੀ ਆਈਆਂ ਵਾ, ਇਹ ਤੇ ਆਪਣੇ ਕੋਲ ਬੋਲੀ ਮਈ ਆ, ਇਹ ਜੋੜਾ ਹੀ ਹੁਣ ਆਇਆ ਤੇ ਇਹ ਚੋ ਕੇ ਲਿਆਂਦੀ ਜੇ ਮੈਂ ਪੂਰੀ ਉੱਥੋਂ, ਇਸ ਟਾਈਮ ਤੇ ਨੁਚੜੀ ਜੇ।
ਠੀਕ ਹੈ। ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ। ਅੱਛਾ ਜੀ, ਤੇ ਕਿੰਨਾ ਕੁ ਜੀ ਦੁੱਧ ਹੈ ਇਸ ਟਾਈਮ ਇਸ ਕੋਲ?
ਹਾਂਜੀ ਵੀਰ ਜੀ, ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ ਤੇ ਬੱਚਾ ਮਰਿਆ ਜਦੋਂ ਵੈੜ ਦਾ।
ਠੀਕ ਹੈ ਜੀ, ਖੋਲ ਦਿਓ ਵੀਰ ਜੀ ਫਿਰ।
ਬਾਕੀ ਠੰਡੀ ਧੀਰੀ ਆ, ਇਸ ਤਰ੍ਹਾਂ ਮੰਨ ਲਓ ਵੀ ਭਾੜਾ ਪਾ ਕੇ ਵੰਗਾ ਲਾ ਕੇ ਚੋ ਲਈਦੀ ਹੈ, ਦੁੱਧ ਚੰਗਾ ਵਾ ਵੈੜ ਕੋਲ।
ਅੱਛਾ ਅੱਛਾ, ਲਓ ਬਾਈ ਜੀ, ਇਹ ਵੀ ਕੱਦ ਕਾਠ ਚੰਗਾ ਵਾ। ਇਸ ਟਾਈਮ ਗਿਆਰਾਂ ਬਾਰਾਂ ਲੀਟਰ ਜਿਹੜਾ ਬਿਲਕੁਲ ਦੁੱਧ ਤਿਆਰ ਆ ਤੇ ਜਵਾਕ ਇਹਦਾ ਗਿਆ ਜੇ ਮਰ ਤੇ ਬਿਲਕੁਲ। ਬਾਕੀ ਹੁਣੇ ਆਈ ਆ ਵੀਰ ਦੇ ਕੋਲ, ਇਹ ਨੱਥ ਨੁੱਥੀ ਆ ਤੇ ਚੱਬੂ ਨਹੀਂ ਪਾਇਆ ਵੀਰ ਨੇ।
ਹਾਂਜੀ, ਬਾਕੀ ਥਣ ਭਾਂਡੇ ਦੀ ਬਹੁਤ ਸੋਹਣੀ ਆ।
ਤੇ ਚੈੱਕ ਕਰ ਸਕਦੇ ਜੀ ਕਿ ਲੱਭਣਾ ਕਾਫੀ ਆ ਤੇ ਇਹਦੀ ਚਵਾਈ ਕਰਕੇ ਵੀਰ ਨੇ ਲਿਆਂਦੀ ਆ।
ਹਾਂਜੀ, ਚਵਾਈ ਕਰਕੇ ਲਿਆਂਦੀ ਹੈ ਵੀਰ ਜੀ ਇਹਦੀ। ਵੀਰ ਜੀ ਕਿਸੇ ਦੇ ਘਰੋਂ ਜਦੋਂ ਮੈਂ ਲੈਣਾ ਨਾ, ਮੈਂ ਦੋ ਡੰਗ ਚੋ ਕੇ ਤਸੱਲੀ ਕਰ ਲੈਣਾ ਵਾ, ਤੇ ਤੁਹਾਨੂੰ ਪਤਾ ਮੁੜ ਕੇ ਕਿਸੇ ਨੂੰ ਕੋਈ ਗੱਲ ਲਾਂਭਾ ਨਹੀਂ ਰਹਿੰਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਕਰੋ ਬਾਈ ਜੀ, ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ,
ਹਾਂਜੀ, ਜੇ ਆਪਣੀ ਤਸੱਲੀ ਕੀਤੀ ਹੋਵੇ ਤਾਂ ਫਿਰ ਆਪਾਂ ਵੀਡੀਓ 'ਚ ਵੀ ਕਿਸੇ ਨੂੰ ਤਸੱਲੀ ਦੇਣ ਵਾਲੇ ਬਣਦੇ ਆ ਵੀ ਇੰਨਾ ਦੁੱਧ ਪੱਕਾ ਹੈਗਾ।
ਬਿਲਕੁਲ ਸਹੀ ਗੱਲ ਆ ਜੀ।
ਬਿਲਕੁਲ ਸਹੀ ਗੱਲ ਹੈ।
ਆਪ ਬੜੀ ਮੁਸ਼ਕਲ ਪੈਸੇ ਬਣਦੇ ਇਕੱਠੇ ਹੁੰਦੇ ਆ ਤੇ ਅਸੀਂ ਆਪ ਆਨੇ ਆ ਕਿ ਕਿਸੇ ਨਾਲ ਚਲੋ ਨਾ ਇਸ ਤਰ੍ਹਾਂ ਦਾ ਕੰਮ ਹੋਵੇ ਤੇ ਨਾ ਕਰੀਏ ਤੇ ਨਾ।
ਹਾਂਜੀ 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 ਹਾਂਜੀ।
ਤੇ ਆ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦਿਓ।
ਹੂੰ। ਲਓ ਸਰਦਾਰ।
ਥਣ ਥਣ ਬਹੁਤ ਸੋਹਣਾ ਲੱਗਾ ਵੀਰ ਜੀ।
ਲਓ ਬਾਈ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ।
ਹਾਂਜੀ, ਥਣ ਬੜਾ ਸੋਹਣਾ ਲੱਗਾ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਅੱਜ ਵੇਖ ਲਓ, ਤਾਜੀ ਸੂਈ ਹੋਵੇ, ਬੱਚਾ ਮਗਰਿਆ ਤੇ ਪੈਂਤੀ ਚਾਲੀ ਹਜ਼ਾਰ ਦੀ ਵੈੜ ਹੈਗੀ ਤੇ ਆਪਾਂ ਜਾਇਜ਼ ਮਿਲੀ, ਆਪਾਂ ਜਾਇਜ਼ ਦੇ ਦਈਏ ਹੁਣ, ਤੇ ਦੇ ਦਈਏ ਤੀਹ ਹਜ਼ਾਰ ਦੀ।
ਠੀਕ ਹੈ ਜੀ, ਕਰ ਦਈਏ ਮਾਨਤਾਨ ਜਿੰਨੇ ਕੁ ਦੀ ਦੇ ਦੇਣੀ ਆਪਾਂ।
ਵੀਰ ਜੀ ਬਾਈ ਹਜ਼ਾਰ ਦੀ ਦੇ ਦਈਏ ਫਿਰ।
ਬਿਲਕੁਲ।
ਬਿਲਕੁਲ
ਲਓ ਬਾਈ ਜੀ, ਬਾਈ ਹਜ਼ਾਰ ਬਿਲਕੁਲ ਨਿੱਕਾ ਜਿਹਾ ਮੁੱਲ ਕੀਤਾ ਵਾ ਤੇ ਵੈੜ ਵੱਡੀ ਆ ਤੇ ਗਿਆਰਾਂ ਬਾਰਾਂ ਲੀਟਰ।
ਨਿੱਕਾ ਜਿਹਾ ਮੁੱਲ ਕੀਤਾ ਜੇ ਵੀਰ ਜੀ। ਵੈੜ ਵੱਡੀ ਹੈ, ਦੁੱਧ ਵੀ ਦਸ ਬਾਰਾਂ ਕਿਲੋ, ਮੰਨ ਲਓ ਵੀ ਦਸ ਕਿਲੋ ਦੀ ਗਾਰੰਟੀ ਲਵੇ, ਬਾਰਾਂ ਬੂਰਾਂ ਉਤਲਾ ਛੱਡ ਹੀ ਦੇਵੇ।
ਅੱਛਾ ਜੀ, ਲਓ ਵੀਰ ਜੀ, ਦਸ ਲੀਟਰ ਦੀ ਬਿਲਕੁਲ ਗਰੰਟੀ ਦਿੰਦਾ ਵੀਰ।
ਹਾਂਜੀ, ਦਸ ਕਿਲੋ ਦੀ ਮੈਂ ਗਾਰੰਟੀ ਫੁੱਲ ਦਊਂਗਾ। ਹਾਂਜੀ,
ਤੇ ਆਜੋ ਹੁਣ ਬਿਲਕੁਲ ਤਾਜ਼ੀ ਸੂਈ ਝੋਟੀ, ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ, ਛਿੱਗੀ ਦੰਦੀ ਜੇ ਜੇ ਮੂੰਹੋਂ, ਤੇ ਇਹਦੇ ਕੋਲ ਮੰਨ ਲਓ ਵੀ ਅੱਠ ਨੌ ਕਿਲੋ ਅਜੇ ਚੌਥੇ
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ ਪੁੱਤ,
ਪੰਜਵੇਂ ਦਿਨ ਦੀ ਸੂਈ ਕੋਲ ਨਾੜੂ ਤੇ ਬੱਚਾ ਵਾ, ਤੇ ਅੱਠ ਨੌ ਕਿਲੋ ਮੰਨ ਲਓ ਵੀ ਤਿਆਰ ਆ।
ਅੱਛਾ ਜੀ,
ਬਾਕੀ ਖੋਲ ਕੇ ਵਿਖਾ ਦਿਓ ਤੁਸੀਂ,
ਖੋਲੋ
ਠੀਕ ਹੈ, ਠੀਕ ਹੈ।
ਥਣ
ਵੀਰ ਜੀ।
ਲਓ ਬਾਈ ਜੀ, ਨੀਲੀ ਰਾਵੀ ਆ ਗਈ ਆ, ਇਹ ਨੀਲੀ ਰਾਵੀ ਆਉਂਦੀ ਹੈ ਕਿ ਜਾਂ?
ਥਣ ਚੱਡੇ ਦੀ ਬਹੁਤ ਬਹੁਤ ਸੋਹਣੀ ਆ। ਹਾਂ, ਨੀਲੀ ਚ ਭਾਜੀ ਥੋੜਾ ਜਿਹਾ ਪੱਖ ਰੱਖਦੀ ਆ, ਚਲੋ ਮੱਥਾ ਹੀ ਬੋਲਾ ਵਾ, ਬਾਕੀ ਨਹੀਂ ਆ, ਪੱਖ ਰੱਖਦੀ ਆ ਥੋੜਾ ਆਪਾਂ ਕਹਿ ਸਕਦੇ ਆ।
ਅੱਛਾ ਅੱਛਾ, ਬਾਕੀ ਸਾਰੀ ਜੈਡ ਬਲੈਕ ਹੈ ਨਾ ਬਾਈ ਜੀ। ਫੇਸ ਤੁਸੀਂ ਚੈੱਕ ਕਰ ਸਕਦੇ, ਮੱਥਾ ਵਾਈਟ ਹੈ ਥੋੜਾ ਜਿਹਾ, ਬਾਕੀ ਸਾਰੀ ਜੈਡ ਬਲੈਕ ਆ।
ਬਾਕੀ ਥਣ ਭਾਂਡੇ ਦੀ ਵੇਖੋ ਕਿੰਨੀ ਸਫਾਈ ਚ ਆ, ਦੁੱਧ ਬਾਰਾਂ ਤੇਰਾਂ ਕਿਲੋ ਭਰੂਗੀ।
ਹੌਲੀ ਹੌਲੀ ਵੀਰ ਜੀ, ਹੌਲੀ ਹੌਲੀ।
ਹੌਲੀ ਕਰ
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਹੈ। ਪਹਿਲਾਂ ਹੀ ਸੂਆ ਸੂਈ ਆ।
ਬੱਲੇ, ਹੌਲੀ ਹੌਲੀ
ਕਿੰਨਾ ਕੁ ਇਸ ਟਾਈਮ ਬੌਲਾ ਤੇ ਦੁੱਧ ਆ?
ਵੀਰ ਜੀ, ਇਹਦੇ ਪਹਿਲੇ ਸੂਏ ਮੈਨੂੰ ਲੱਗਦਾ ਜੇ ਬਾਰਾਂ ਕਿਲੋ ਦੁੱਧ ਤੇਰਾਂ ਭਰ ਜਾਣਾ ਜੇ, ਤੇ ਗਾਂ ਨੂੰ ਤੇ ਚਲੋ ਮਹਾਰਾਜ ਜੇ ਕਿਰਪਾ
ਅੱਛਾ ਜੀ,
ਹੌਲੀ ਓਏ।
ਰੱਖੇ, ਕੀ ਪਤਾ ਕਿੰਨਾ ਕੁ ਦੇਣਾ।
ਠੀਕ ਹੈ, ਠੀਕ ਹੈ ਜੀ। ਇਸ ਟਾਈਮ ਹਾਜ਼ਰ ਕਿੰਨਾ ਜੀ?
ਹਾਂਜੀ, ਬਾਕੀ ਥਣ ਭਾਂਡਾ ਇਸ ਟਾਈਮ ਤੇ ਮੰਨ ਲਓ ਵੀ ਅੱਠ ਨੌ ਕਿਲੋ ਇਹਦੇ ਥੱਲੇ ਖੁੱਲੀ ਹਾਜ਼ਰ ਹੈ।
ਅੱਛਾ ਅੱਛਾ, ਤੇ ਜਵਾਕ ਕੀ ਜੇ?
ਅਜੇ ਚੌਥਾ ਪੰਜਵਾਂ ਦਿਨ ਤੇ ਮੰਨ ਲਓ ਸੂਈ ਨੂੰ ਹੋਇਆ ਸਾਰਾ ਤੇ ਜਵਾਕ ਮੇਲ ਕਾਫ ਜੇ।
ਜਵਾਕ ਕੀ ਜੇ? ਠੀਕ ਹੈ ਜੀ, ਆਹ ਕੁਆਲਿਟੀ ਪਿੱਛੇ।
ਅਜੇ ਤੇ ਆ ਵੇਖੋ ਇੱਕ ਸਾਈਡ ਤੋਂ ਨਾ, ਇੱਕ ਸਾਈਡ ਤੇ ਵੇਖੋ ਭਲ ਵੀ ਪਈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਬਿਲਕੁਲ ਤਾਜ਼ੀ ਸੂਈ ਹੈ, ਚਾਰ ਪੰਜ ਦਿਨ ਹੋਏ ਆ ਜੀ ਤੇ ਥਣ ਥੁਣ ਵੀ ਬਹੁਤ ਜ਼ਿਆਦਾ ਪਿਆਰਾ ਲੱਗਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਜਵਾਕ ਤੁਹਾਨੂੰ ਇਹਦਾ ਦਿਖਾ ਦਿੰਦੇ ਆ, ਮੇਲ ਕਾ।
ਆ ਮੇਲ ਕਾਫ ਜੇ, ਬਿਲਕੁਲ ਨਾੜੂ ਤੇ ਆ ਬਈ ਵੀਰ ਜੀ।
ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ, ਆਹ ਵਾਲਾ ਜਵਾਕ ਜਿਹੜਾ ਬਿਲਕੁਲ ਅਜੇ ਤਾਜ਼ਾ ਵਾ।
ਹਾਂ ਬਿਲਕੁਲ। ਹਾਂਜੀ ਨਾ
ਠੀਕ ਹੈ ਜੀ।
ਕੀ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ ਮੁੱਲ ਤੇ ਵੇਖੋ ਇਸ ਤਰ੍ਹਾਂ ਹੀ ਝੋਟੀਆਂ ਹਨਾ, ਲੱਖ ਲੱਖ ਦੀ ਲੱਖੋਂ ਬਾਹਰ ਵੀ ਵਿਕਦੀਆਂ, ਤੇ ਆਪਾਂ ਦੇ ਦਈਏ ਜਾਇਜ਼ ਜੀ ਪਚਾਨਵੇਂ ਦੇ ਦਈਏ ਜੀ।
ਹਾਂਜੀ, ਕਰ ਦਈਏ ਜਾਇਜ਼ ਪਚਾਨਵੇਂ ਦੀ
ਹਾਂਜੀ
ਕਰ ਦਈਏ ਮਾਨਤਾਨ, ਖੁੱਲ੍ਹਾ ਹੀ ਕਰ ਦੋ
ਕਰ ਦਈਏ, ਖੁੱਲਾ ਹੀ ਕਰ ਦਈਏ, ਪਝੱਤਰ ਦੀ ਵੀਰ ਜੀ ਹਾਂ ਨਾ ਹੀ ਦੇ ਦਈਏ,
ਪਝੱਤਰ ਦੀ।
ਮਿਲਣੀ ਨਹੀਂ ਜੀ ਕਿਤੋਂ।
ਬਿਲਕੁਲ
ਤੁਸੀਂ ਵੀ ਹੈਰਾਨ ਹੋ ਗਏ ਜੇ
ਲਓ ਵੀਰ ਜੀ, ਮੁੱਲ ਤੇ ਪਚਾਨਵੇਂ ਕੀਤਾ ਤੇ ਵੀਰ ਨੇ ਤਾਂ ਖੁੱਲੀ ਛੋਟ ਕਰਤੀ ਪਝੱਤਰ ਹਜ਼ਾਰ।
ਵੀਰ ਜੀ। ਖੁੱਲੀ ਛੋਟ ਕਰਦੇ ਤੁਸੀਂ ਨਹੀਂ, ਝੋਟੀ ਦਾ ਕੱਦ ਵਜਣ ਤੇ ਚੱਡਾ ਵੇਖ ਕੇ ਤੁਸੀਂ ਵੀ ਹੈਰਾਨ ਹੋ ਗਏ ਕਿ ਨਹੀਂ ਹੋ ਗਏ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੈਂ, ਭਾਅ ਨਾ ਮਿਲਿਆ, ਭਾਅ ਨਾ ਮਿਲੀ ਚੀਜ਼ ਤੇ ਭਾਅ ਨਾ ਦੇ ਦੇਣੀ ਆ
ਮੈਂ ਕਿਹਾ ਮਜ਼ਾਕ ਕਰਤਾ ਖਰੇ। ਠੀਕ ਹੈ ਠੀਕ ਹੈ ਜੀ। ਮੈਂ ਹੈਰਾਨ
ਹੈਰਾਨ ਕਰ
ਆਪਣੇ ਵੀਰ ਜੀ, ਉਹ ਕੰਮ ਹੈ ਨਹੀਂ ਆ।
ਹੋ ਗਿਆ, ਮੈਂ ਮਜ਼ਾਕ ਕਰਤਾ ਖਰੇ।
ਜੇ ਕੋਈ ਚੀਜ਼ ਭਾਅ ਨਾ ਮਿਲੀ ਆ ਤੇ ਆਪਾਂ ਖੁੱਲਾ ਹੀ ਗੱਫ ਆਪਾਂ
ਇਹ ਖਰੇ ਨਿਕਲ ਗਿਆ ਮੂੰਹ ਚੋਂ।
ਆਹੋ ਆਹੋ, ਠੀਕ ਹੈ ਠੀਕ ਹੈ।
ਖੁੱਲਾ ਹੀ ਗੱਫਾ ਨਿਕਲ ਲੈਣਾ।
ਲਓ ਬਾਈ ਜੀ ਪਝੱਤਰ ਹਜ਼ਾਰ, ਸਹੀ ਗੱਲ ਹੈ ਯਾਰ, ਮੈਂ ਪਚਾਨਵੇਂ ਕਰਕੇ ਪਝੱਤਰ, ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ।
ਤੁਸੀਂ ਆਂਦੇ ਹੋਣੇ ਵੀਰ ਨੂੰ ਭੁਲੇਖਾ ਪੈ ਗਿਆ। ਵੀਰ ਜੀ ਆਪਾਂ ਸਸਤਾ ਸੌਦਾ।
ਬਿਲਕੁਲ ਸਹੀ ਗੱਲ ਹੈ ਜੀ। ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ, ਤੇ ਇਹਨੂੰ ਆਪਾਂ ਕਹਿ ਸਕਦੇ ਹਾਂ ਪਿਓਰ ਨੀਲੀ ਚ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ ਇਹ ਪਾਕਿਸਤਾਨੀ ਰਵਾ ਵਾ ਹਿਸਾਬ ਨਾਲ, ਤੇ ਬਹੁਤ ਬੜੀ ਮਿੱਠੀ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇਹਦਾ ਬੱਚਾ ਮਰਿਆ ਜੇ, ਬੂਸ਼ੀ ਆਪਣੇ ਕੋਲ ਆਵੇ, ਬੂਸ਼ੀ ਆਪਾਂ ਕੂਲਰ ਤੇ ਭਾਈ ਜੇ ਠੰਡੀ ਹਵਾ ਲੈਣ ਵਾਸਤੇ।
ਅੱਛਾ ਅੱਛਾ,
ਤੇ ਆਹ ਵੇਖੋ, ਅੱਗੇ ਮੇਰੇ ਕੋਲ ਕੁੱਤਾ ਲੈ ਗਿਆ ਸੀ ਚੁੱਕ ਕੇ ਪਹਿਲੀ ਉਹਦੀ ਤੱਲੜ ਮਹੀਂ ਦੀ ਆਪਣੀ ਦੀ, ਤੇ ਹੁਣ ਮੈਂ ਤਾਂ ਹੀ ਰੱਖਦਾ ਇਹਨੂੰ।
ਠੀਕ ਹੈ ਠੀਕ ਹੈ। ਲਓ ਵੀਰ ਜੀ, ਆਹ ਬੱਚੀ ਬਣਾਤੀ ਵੀਰ ਨੇ। ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ
ਕਿੰਨਾ ਜੀ ਇਸ ਟਾਈਮ ਦੁੱਧ?
ਦੁੱਧ ਵੀਰ ਜੀ ਇਹਦੇ ਕੋਲ ਮੰਨ ਲਓ ਵੀ ਅੱਠ ਵਜੇ ਨੌ ਵਜੇ ਇਦਾਂ ਦੁੱਧ ਹਾਜ਼ਰ ਜੇ ਇਹਦੇ ਕੋਲ, ਬਾਕੀ ਖੋਲ ਕੇ ਵਿਖਾਓ।
ਅੱਛਾ ਜੀ, ਪਿਓਰ ਨੀਲੀ ਰਾਵੀ ਵਿੱਚ ਆ ਗਈ ਵੀਰ ਜੀ।
ਤੇ ਸੂਈ ਵੀਰ ਜੀ ਮਹੀਨੇ ਦੀ ਹੋ ਗਈ, ਆਪਾਂ ਬੂਸ਼ੀ ਦੇ ਇਹ ਨਹੀਂ ਕਹਿਣਾ ਵੀ ਬੂਸ਼ੀ ਆ ਤੇ ਆਪਾਂ ਮੰਨ ਲਓ ਸੂਈ ਨਹੀਂ ਦੱਸਣੀ ਵੀ ਟਾਈਮ ਦੀ ਆ, ਕਹਿਣ ਨੂੰ ਆਪਾਂ ਬੂਸ਼ੀ ਦੇ ਮਗਰ ਕਹਿ ਵੀ ਸਕਦੇ ਹਾਂ ਭਾਈ ਚੌਂ ਪੰਜਾਂ ਦਿਨਾਂ ਦੀ, ਦਸਾਂ ਦਿਨਾਂ ਦੀ, ਪਰ ਜਿੰਨਾ ਟਾਈਮ ਹੋ ਗਿਆ ਉਹਨਾਂ ਦੱਸਾਂਗੇ।
ਅੱਛਾ ਜੀ, ਨਹੀਂ ਨਹੀਂ ਚਲੋ ਬਿਲਕੁਲ ਸਹੀ ਗੱਲ ਹੈ ਜੀ। ਚੈੱਕ ਕਰ ਸਕਦੇ ਜੀ।
ਇਹਨੂੰ ਮਹੀਨੇ ਤੋਂ ਉੱਤੇ ਕੋਈ ਵੀਰ ਭਰਾ ਮੰਨ ਕੇ ਲਵੇ, ਤੇ ਦੁੱਧ ਇਹਦੇ ਕੋਲ ਨੌ ਕਿਲੋ ਹੋਊਗਾ ਤੇ ਅੱਠ ਮੰਨ ਕੇ ਲਵੇ ਕੋਈ ਪੱਕਾ ਲੀਟਰ ਵਾਲਾ।
ਲਓ ਬਾਈ ਜੀ, ਮਹੀਨੇ ਤੋਂ ਉੱਪਰ ਹੀ ਵੀਰ ਕਹਿੰਦਾ। ਠੀਕ ਹੈ ਠੀਕ ਹੈ ਜੀ।
ਬੱਲੂ ਆਰਾਮ ਨਾਲ ਚੰਗਾ।
ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਅਡਰ ਕੁਆਲਿਟੀ ਪਿਓਰ ਇਹ ਨੀਲੀ
ਬਾਕੀ ਕੱਦ
ਪਾਣੀ ਪੀਣ ਡਾਇਆ ਸਾਰੀਆਂ ਨੂੰ।
ਦਾ ਆਂਦੇ ਚੰਗੀ ਆ, ਲੀਟਰ ਵਾਲੀ ਥੋੜੀ ਚਿੱਟੀ ਆ।
ਬਾਕੀ ਕੱਦ ਵਜਨ ਦੀ ਅੱਜ ਹੀ ਆਈ ਹੈ ਵੀਰ ਜੀ, ਇਹਦੇ ਨੱਥ ਨੁੱਥ ਵੀ ਨਹੀਂ ਕੱਢੀ ਵਿਚਾਰੀ ਦੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਲਓ ਬਾਈ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ।
ਤੇ ਮਹਾਂ ਜਿਤਨਾ
ਤੇ ਥਾਣਾ ਥਾਣ ਤੋਂ ਵੀ ਬਹੁਤ ਜ਼ਿਆਦਾ ਪਿਆਰਾ ਲੱਗਾ ਹੈ, ਗੇਟ ਤੇ ਲੱਗਾ।
ਵੀਰ ਜੀ ਫਿਰ ਚਵਾਈ ਬੜੀ ਸੋਹਣੀ ਲੱਗੀ ਆ ਮਹੀਂ ਨੂੰ,
ਅੱਛਾ ਜੀ,
ਮੰਨ ਲਓ ਕੋਈ ਨਿਆਣਾ ਵੀ ਚੋ ਸਕਦਾ, ਮਿੰਟ ਤੋਂ ਪਹਿਲਾਂ ਮਹੀਂ ਖਾਲੀ ਕਰ ਦੂਗਾ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਇਹ ਨਹੀਂ ਪੋਲੀ ਆ।
ਕੀ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹ ਦੋਵੇਂ ਚੋ ਕੇ ਆਈਆਂ ਨਾ।
ਮੁੱਲ ਵੀਰ ਜੀ ਇਹ ਵੀ ਪਝੱਤਰ ਦੀ ਨਾ ਦੇ ਦਈਏ।
ਵੇਖ ਲਓ, ਕਰ ਦਈਏ ਫਿਰ ਇਹਦਾ, ਉਹ ਬਿਲਕੁਲ ਤਾਜ਼ੀ ਆ।
ਹਾਂਜੀ ਜਾਇਜ਼ ਕਰ ਦਈਏ।
ਹਾਂਜੀ,
ਚਲੋ ਵੀਰ ਜੀ ਪੈਂਹਠ ਦੀ ਦੇ ਦਈਏ।
ਪੈਂਹਠ ਦੀ।
ਹਾਂਜੀ ਇਹ ਛੱਡ ਦਈਏ ਹੋਰ
ਠੀਕ ਹੈ ਜੀ। ਲਓ ਬਾਈ ਜੀ ਪੈਂਹਠ, ਵੇਖ ਲਓ, ਮੈਂ ਤਾਂ ਜੇ ਹੈਗੀ ਗੁੰਜਾਇਸ਼ ਤੇ ਕੱਢ ਦਈਏ ਥੋੜੀ ਜੀ।
ਵੀਰ ਜੀ ਜੱਸ ਨੂੰ ਇਹਨਾਂ ਜਿਹੜੀ ਕਿ ਲੀਕ ਹੀ ਫੇਰ ਦੇਣੀ, ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ ਜੀ, ਲਓ ਵੀਰ ਜੀ ਬਾਹਠ ਹਜ਼ਾਰ ਦੀ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਤੇ ਪਸ਼ੂ ਚੰਗੇ ਆ ਵੀਰ ਦੇ ਕੋਲ।
ਹਾਂਜੀ ਬਾਹਠ ਹਜ਼ਾਰ ਦੀ। ਹਾਂਜੀ ਬਾਕੀ ਝੋਟੀ ਵੇਖੋ ਕਿੰਨੀ ਸੋਹਣੀ ਆ।
ਅੱਗੇ ਵੀ ਤੁਹਾਨੂੰ ਦੱਸੀਦਾ ਕਿ ਬਿਲਕੁਲ ਛੋਟੇ ਮੁੱਲ ਹੁੰਦੇ ਆ ਜਿਹਦੇ ਵੀਰ ਦੇ, ਤੇ ਪਸ਼ੂ ਚੰਗੇ ਹੁੰਦੇ ਆ ਇਹਦੇ ਆ।
ਹਾਂ ਹਾਂਜੀ ਹਾਂਜੀ
ਤੇ ਚੈੱਕ ਕਰ ਸਕਦੇ ਤੁਸੀਂ, ਬਾਕੀ ਬਹੁਤ ਹੀ ਜ਼ਿਆਦਾ ਸਫਾਈ ਦੇ ਵਿੱਚ ਆ ਜਿੰਨੀ ਵੀ ਹੈਗੀ ਆ ਕਰਮ ਵਾਲੀ, ਬਹੁਤ ਹੀ ਜ਼ਿਆਦਾ ਵਧੀਆ ਵਾ।
ਬਾਕੀ ਥਣ ਭਾਂਡੇ ਦੀ ਬਹੁਤ ਸੋਹਣੀ ਆ ਜਿੰਨੀ ਵੀ ਹੈਗੀ ਆ। ਹਾਂਜੀ
ਤੇ ਆਜੋ ਹੁਣ ਐਂਡ ਤੇ ਚੰਗੇ ਤਗੜੇ ਕੱਦ ਕਾਠ ਵਾਲੀ
ਇਹ ਵੀਰ ਜੀ ਆਪਣੇ ਕੋਲ ਤਿੱਲਣ ਆ, ਅਗਲੇ ਥਾਂ ਦੀ ਆਪਾਂ ਪਿਛਲੀ ਵੀਡੀਓ 'ਚ ਵੀ ਪਾਈ ਸੀ।
ਅੱਛਾ ਜੀ, ਠੀਕ ਹੈ ਜੀ।
ਇਹਦੀ ਭੂਸ਼ੀ ਮਤਲਬ ਕੁੱਤਾ ਲੈ ਗਿਆ ਸੀ ਚੁੱਕ ਕੇ, ਤੇ ਇਹਨੇ ਦੋ ਕੁ ਦਿਨ ਵਿਚਾਰੀ ਨੇ ਖਰਾਬ ਕੀਤਾ ਵਾ ਮੈਨੂੰ, ਪਰ ਹੁਣ ਹੌਲੀ ਹੌਲੀ ਟਿਕਦੀ ਜਾਂਦੀ ਆ।
ਹਾਂਜੀ ਹਾਂਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਦੁੱਧ ਇਹਦੇ ਕੋਲ ਮਹੀਂ ਕੋ ਵੀਰ ਜੀ ਦਸਾਂ ਤੋਂ ਵੀ ਹੋ ਸਕਦਾ ਬਾਹਰ ਹੋਵੇ, ਨਹੀਂ ਤੇ ਦਸਾਂ ਕਿਲੋਆਂ ਦੀ ਖੁੱਲੀ ਡੁੱਲੀ ਸਾਡੇ ਕੋਲ ਗਰੰਟੀ ਲੈ ਜੇ।
ਅੱਛਾ ਜੀ, ਤੇ ਸੂਈ ਨੂੰ ਕਿੰਨਾ ਕੁ ਹੋ ਗਿਆ ਟਾਈਮ?
ਸੂਈ ਨੂੰ ਵੀਰ ਜੀ ਸਾਰੇ ਵੀਹ ਦਿਨ ਹੋਏ ਮਹੀਂ ਨੂੰ। ਤੇ ਤੇ ਮੈਂ ਤੁਹਾਨੂੰ ਦੱਸਣਾ, ਮੈਂ ਭੂਸ਼ੀ ਨਾਲ ਲੈ ਕੇ ਆਇਆ ਤੇ ਮੈਨੂੰ ਚੁ- ਭੁੱਲ ਗਿਆ ਚੇਤਾ, ਇੱਥੇ ਗਾੜੀ ਰੱਖਤੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ।
ਪਿਛਲੀ ਵੀਡੀਓ 'ਚ ਦੱਸਿਆ ਵੀ ਸੀ ਮੇਰੇ ਖਾਨਾ, ਤੇ ਉਹ ਰਾਤ ਕੁੱਤਾ ਲੈ ਗਿਆ ਕਿਤੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ ਆ, ਹਰਿਆਣੇ ਦੀ ਝੋਟੀ ਆ।
ਤੇ ਅੱਗੇ ਤਾਂ ਚਲੋ ਭੂਸ਼ੀ ਦੇ ਮਿੰਟ 'ਚ ਚੋ ਲਈਦੀ ਸੀ, ਤੇ ਹੁਣ ਭੂਸ਼ੀ ਮੰਨ ਲਓ ਵੀ ਨਹੀਂ, ਇਹਦੇ ਆਪਣੇ ਕੋਲ ਦੋ ਚਾਰ ਦਿਨ ਇਹਨੇ ਖਰਾਬ ਕੀਤਾ ਵਾ।
ਹਾਂਜੀ, ਜੈਡ ਬਲੈਕ ਦੇ ਵਿੱਚ ਆ ਗਈ ਆ ਤੇ ਹੁਣ ਇਹ ਪਹਾੜੀ ਦੇ।
ਹੁਣ ਹੌਲੀ ਹੌਲੀ ਟਿਕਦੀ ਜਾਂਦੀ, ਪਹਾੜੀ ਤੇ ਆਉਂਦੀ ਜਾਂਦੀ ਹੈ।
ਅੱਛਾ, ਠੀਕ ਹੈ, ਠੀਕ ਹੈ। ਲਓ ਬਾਈ, ਪਹਾੜੀ ਦੇ ਪਸ਼ੂ ਦਾ ਵਾਧਾ ਹੁੰਦਾ ਵਾ ਤੇ ਬਾਕੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ। ਇਸ ਟਾਈਮ ਦਸ ਤੋਂ ਪਲੱਸ ਹੀ ਦੁੱਧ ਦੇ ਰਹੀ ਆ। ਤੇ ਵੀਰ ਵੀਰ ਭਰਾ ਸਾਂਭ ਭਲਾ ਜ਼ਰੂਰ।
ਕੱਦ ਵਜਨ ਵੇਖੋ ਵੀਰ ਜੀ ਤੁਸੀਂ ਐਡਾ ਮੇਰੇ ਕੋਲ ਮੇਰੇ ਕੋਲ ਉਹ ਆਪਾਂ ਵੱਡੀ ਮਹੀਂ ਬੋਲੀ ਪਾਈ ਸੀ ਨਾ ਕੱਦ ਵਜਨ 'ਚ, ਉਹਦੇ ਨਾਲੋਂ ਵੀ ਫੁੱਲ ਜੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ, ਚੰਗੀ ਕੱਦ ਕਾਠ ਦੀ ਆ।
ਉਹਦਾ ਇੰਨਾ ਕਿ ਵੀ weight ਥੋੜਾ ਜ਼ਿਆਦਾ ਸੀ ਇਹਦੇ ਨਾਲੋਂ, ਤੇ ਪਰ ਕੱਦ ਇਹਦੇ ਨਾਲੋਂ ਨਹੀਂ ਸੀ ਵੱਡਾ, ਕੱਦ ਇਹਦੇ ਜ਼ਿਆਦਾ ਉਹਦੇ ਨਾਲੋਂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਕੱਦ ਵਜਨ ਦੀ ਤਾਂ ਬਹੁਤ ਜ਼ਿਆਦਾ ਚੰਗੀ ਹੈ, ਪਿਓਰ ਮੋਹਰਾ ਨਸਲ ਦੇ ਵਿੱਚ ਆ ਝੋਟੀ।
ਪਾਣੀ ਪੀਣਾ ਡੰਗਰਾਂ ਨੇ।
ਤੇ ਚਲੋ ਇਹਨੂੰ ਸਾਲੀ ਨੂੰ ਤਿੰਨ ਦਾ ਪਾਣੀ ਵਿਖਾਤਾ ਈ।
ਪਾਣੀ ਪੀਣਗੇ ਓਏ,
ਠੀਕ ਹੈ, ਠੀਕ ਹੈ। ਲਓ ਬਾਈ, ਸਾਡਾ ਜਿਹੜਾ
ਇਹਨੂੰ ਪਤਾ ਸੁਰ ਘੱਟ ਲੱਗਦਾ ਥੋੜਾ ਜਿਹਾ, ਬੰਦਾ ਆਪਣਾ ਕਾਹਲਾ ਪੈ ਜਾਂਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੋਲੀ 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 ਪੀ ਜਾਂਦੀ। ਇਹ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹ ਵੀਰ ਜੀ ਆਪਾਂ ਜਾਇਜ਼ ਹੀ ਦੇ ਦਈਏ ਜੇ।
ਅੱਛਾ ਜੀ,
ਹਾਂਜੀ, ਤੇ ਚਲੋ ਭੂਸ਼ੀ ਹੀ ਨਾਲ ਪਿਛਲੀ ਵੀਡੀਓ 'ਚ ਤਾਂ ਆਪਾਂ ਸੱਤਰ ਮੁੱਲ ਪਾਇਆ ਸੀ, ਤੇ ਐਰਕੀ ਚਲੋ ਪੰਜ ਡਾ ਦਿੰਦੇ ਆਪਾਂ, ਪੈਂਹਠ ਦੀ ਦੇ ਦਈਏ ਵੀਰ ਜੀ, ਬਾਹਠ ਦੀ ਦੇ ਦਾਂਗੇ।
ਅੱਛਾ ਜੀ, ਪੈਂਹਠ ਹਜ਼ਾਰ ਦੀ ਤੇ ਕਰਦੀ ਬੰਦ।
ਹਾਂ ਨਾ, ਇਹ ਵੀ ਬਾਹਠ ਦੀ, ਉਹ ਵੀ ਬਾਹਠ ਦੀ।
ਠੀਕ ਹੈ, ਠੀਕ ਹੈ। ਲਓ ਬਾਈ, ਇਹ ਵੀ ਬਾੜ ਬਾੜ ਦੀਆਂ ਬਿਲਕੁਲ ਜਾਇਜ਼ ਮੁੱਲ ਆ।
ਹਾਂਜੀ, ਬਾਹਠ ਬਾਹਠ ਦੀ ਬਾਹਠ ਦੀ।
ਤੇ ਵੀਡੀਓ ਪੂਰੀ ਕਿਉਂ
ਬਾਕੀ ਵੀਰ ਜੀ ਕੱਦ ਵਜਨ ਵੇਖੋ ਤੁਸੀਂ ਮਹੀਂ ਦਾ, ਆਪਾਂ ਇਹ ਨਹੀਂ ਕਹਿੰਦੇ ਵੀ ਬਾਹਠ ਦੀ ਬਾਅਦ ਦੀ ਦਸ ਕਿਲੋ ਖੁੱਲਾ ਡੁੱਲਾ ਦੁੱਧ ਹੋਊਗਾ।
ਨਹੀਂ ਨਹੀਂ, ਕੱਦ ਵਜਨ ਬਹੁਤ ਹੀ, ਕੋਈ ਸ਼ੱਕ ਨਹੀਂ ਹੈ ਬਾਈ ਜੀ ਹਾਈਟ ਲੈਂਥ ਦੀ। ਅੱਛਾ ਜੀ,
ਤੇ ਜੇ ਮੰਨ ਲਓ ਵੀ ਆਪਾਂ ਨਾਂ ਨਹੀਂ ਲੈਂਦੇ, ਮੈਂ ਫੇਰ ਉਹ ਗੱਲ ਕਰਦਾ ਹੁੰਦਾ, ਅੱਜ ਹੀ ਚਾਹੀਏ ਭਾਜੀ ਏਡੀ ਮਹੀਂ ਬਾਹਰ ਮੰਨ ਲਓ ਡੇਰੀਆਂ ਡੂਰੀਆਂ ਵਾਲੇ ਵੇਚਦੇ ਪਚਵੰਜਾ ਸੱਠ ਹਜ਼ਾਰ ਦੀ ਉਦਾਂ ਹੀ ਵਿਕਦੀ ਹੈ ਏਡੀ ਵੱਡੀ ਮਹੀਂ।
ਹਾਂਜੀ ਹਾਂਜੀ, ਵੇਖ ਜਾਂਦੀ, ਵੇਖ ਜਾਂਦੀ, ਸਹੀ ਹੈ, ਸਹੀ ਹੈ ਬਿਲਕੁਲ।
ਹਾਂਜੀ, ਫਿਰ ਖੁੱਲਾ ਡੁੱਲਾ ਦੁੱਧ ਆ।
ਤੇ ਠੀਕ ਹੈ, ਠੀਕ ਹੈ ਜੀ। ਤੇ ਕਿਆ ਆਪਣੇ ਕੋਲ ਅੱਜ ਚਾਰ ਹੀ ਆ?
ਹਾਂਜੀ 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 ਇਹੋ ਹੀ
ਠੀਕ ਹੈ ਜੀ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ। ਤੇ ਜਿਹੜੇ ਵੀਰ ਭਰਾ ਸਾਡੇ ਚੈਨਲ ਦੇ ਨਾਲ ਜੁੜੇ ਆ, ਉਹਨਾਂ ਦਾ ਦਿਲੋਂ ਧੰਨਵਾਦ ਆ। ਤੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ ਸਾਡੇ ਚੈਨਲ ਨੂੰ।
ਇਹ ਆਪਾਂ ਧਾਰਾ ਮਰਵਾ ਕੇ ਵਿਖਾ ਦਈਏ ਵੀਰ ਜੀ ਆਪਾਂ ਉਹਦੀਆਂ ਝੋਟੀ ਦੀਆਂ ਸੱਜਰ ਦੀਆਂ।
ਕਿਹੜੀਆਂ ਜੀ? ਮਿਲਾ ਦਿਓ, ਕੋਈ ਗੱਲ ਨਹੀਂ।
ਆ ਲੈ ਆਓ ਬੱਚਾ, ਲੈ ਆ,
ਠੀਕ ਹੈ, ਜਾਓ ਬਾਈ, ਆਪਾਂ
ਲਿਆ ਬੱਲੂ ਬੱਚਾ ਲਿਆ
ਲਿਆ
ਲਾਈਵ ਤੁਹਾਨੂੰ ਪਹਿਲਾਂ
ਓਏ।
ਬੱਚਾ ਲਿਆ।
ਝੋਟੀ ਦੀਆਂ ਧਾਰਾਂ ਧੂਰਾਂ ਤੇ ਸਮਾਨ ਦਿਖਾਉਂਦੇ ਆ।
ਕਈ ਨਾ ਨਾ ਵੀਰ ਭਰਾ ਕੇ ਮੰਨ ਲਓ ਮੰਨਦੇ ਆ, ਕਹਿੰਦੇ ਵੀ ਔਲ ਨਾ ਕਰਦਾ ਹੋਵੇ ਪਹਿਲਾਂ ਡੰਗਰ, ਪਰ ਆਪਾਂ ਮੰਨ ਲਓ ਵੀ ਤਸੱਲੀ ਕਰਾ ਦਿੰਦੇ ਆ।
ਨਹੀਂ ਨਹੀਂ, ਵਧੀਆ ਵਧੀਆ, ਚਲੋ ਕੋਈ ਗੱਲ।
ਹਾਂਜੀ, ਇਹ ਇੰਨੀ ਠੰਡੀ ਵੀਰ ਜੀ ਭਾਵੇਂ ਦਸ ਰੀ ਚੋਲੋ ਨੂੰ ਦਿਹਾੜੀ ਦੇ ਵਿੱਚ।
ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਪਹਿਲਾਂ ਨਹੀਂ
ਹੁਣ ਡਰਨ ਦੀ ਸਾਡੇ ਤੋਂ।
ਨਹੀਂ ਕੋਈ ਗੱਲ ਨਹੀਂ ਆ, ਉਹ ਬੱਚੇ ਨੂੰ ਕਰਕੇ ਕਾਹਲੀ ਪਈ ਹੈ ਨਾ, ਡਰਦੀ ਨਹੀਂ ਇਹ, ਭਾਵੇਂ ਤੁਸੀਂ ਦਸ ਜਾਣੇ ਵੀ ਲਾਗੇ ਖਲੋਤੇ ਹੋਣ।
ਠੀਕ ਹੈ, ਠੀਕ ਹੈ। ਲਓ ਬਾਈ, ਆ ਜਾਓ, ਹੁਣ ਆਪਾਂ ਤੁਹਾਨੂੰ ਲਾਈਵ ਇਹਦਾ ਖਵਾ ਵੀ ਤੇ ਪਸਮਾ ਵੀ ਦਿਖਾ ਦਿੰਦੇ ਆ।
ਚਲੋ ਤੇ ਚੁੱਕ ਨੂੰ ਕਰੀ ਆ। ਇਹਦੇ ਵਿੱਚ ਜੀ ਭਲਾ ਨਾ ਭਰੀ ਪਈ ਠੰਡੀ, ਦੇਖੋ ਭਲ ਪਈ ਇੱਕ ਸਾਈਡ ਨੂੰ।
ਬਾਲਟੀ ਲੈਂਦੀ ਵੀਰ ਜੀ?
ਆਹੋ।
ਠੀਕ ਹੈ ਜੀ। ਹਾਸੇ ਪਈ ਜਾਂਦਾ।
ਬੱਲੂ ਪੱਦ ਮਾਰੀ ਜਾਂਦਾ ਲਾਗੇ ਖਲੋਤਾ।
ਮਾਮਾ, ਤੈਨੂੰ ਕਈ ਵਾਰ ਆਖਿਆ ਵੀਡੀਓ ਦੇ ਵਿੱਚ ਬੋਲਿਆ ਨਾ ਕਰ।
ਚਲੋ ਕੋਈ ਨਹੀਂ।
ਨਹੀਂ, ਭੈਣਾਂ ਭਰਾਵਾਂ ਸਾਰਿਆਂ ਵੇਖਣੀਆਂ ਹੁੰਦੀਆਂ, ਨਹੀਂ ਗਲਤ ਨਹੀਂ ਬੋਲੀ ਦਾ।
ਗਾਲ ਨਾ ਉੱਥੇ ਗਾਲ ਕਿਤਨਾ ਗੰਦੀ ਕੱਢੀ।
ਕਿਉਂਕਿ ਏਦਾਂ ਫਿਰ ਗਲਤ ਜੇ ਲੱਗੀਦਾ।
ਪਸਮ ਵੀ ਆ।
ਆਪਸ ਵਿੱਚ ਲੱਗੀ।
ਚੱਲਾਂ ਦੀ ਵੀਡੀਓ ਪਸਮਾ ਦਿਖਾ ਦੀ ਇੱਧਰ। ਧਾਰਾਂ ਹੀ ਮਾਰ ਕੇ ਦਿਖਾ ਦਈਏ ਨਾ, ਵੀਡੀਓ ਬੜੀ ਲੰਮੀ ਹੋ ਚੱਲੀ।
ਬੰਨ ਧਾਰਾ ਹੀ ਧਾਰਾ ਆ, ਧਾਰਾ ਹੀ ਮਾਰ ਦੋ।
ਦਿਖਾ ਦਿਓ ਵੀਰ ਜੀ ਲਾਗੇ ਤੋਂ ਪਸਮਾ ਇਹਦਾ।
ਥਣ ਥੁਣ ਵੇਖੋ ਵੀਰ ਜੀ ਕਿੰਨਾ ਸੋਹਣਾ ਕੱਢਦਾ।
ਤੇ ਥਣ ਥੁਣ ਬਹੁਤ ਹੀ ਜ਼ਿਆਦਾ ਨੋਕ ਵਾਲਾ ਹੀ ਥਣ ਕੱਢਿਆ ਪੂਰਾ, ਐਨ ਮੁੱਠੀ 'ਚ ਥਣ ਆਉਂਦਿਆ। ਤੇ ਆਹ ਅਗਲੇ ਥਣਾਂ ਦੀ ਚਵਾਈ ਜੇ ਵੀਰ ਜੀ, ਚੈੱਕ ਕਰ ਸਕਦੇ ਤੁਸੀਂ। ਇਹ ਲਾਗੇ ਤੋਂ ਮਾੜਾ ਜਿਹਾ ਦਿਖਾ ਦਿਓ ਜੀ, ਡਰੋਗੇ ਤਾਂ?
ਕੋਈ ਨਹੀਂ ਨਹੀਂ ਡਰਦੀ ਵੀਰ ਜੀ।
ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਆਹ ਅਗਲੇ ਥਣਾਂ ਦੀ ਚਵਾਈ ਜੇ।
ਉਹ ਲੱਗਾ ਥਣ ਦੇ ਵਿੱਚ ਨਾਲ ਥਣ।
ਠੀਕ ਹੈ, ਠੀਕ ਹੈ ਜੀ, ਐਨ ਗੋਲ ਧਾਰਾਂ ਵੀਰ ਜੀ ਚੈੱਕ ਕਰ ਸਕਦੇ ਤੁਸੀਂ। ਠੀਕ ਹੈ, ਠੀਕ ਹੈ ਜੀ, ਆਹ ਅਗਲੇ ਥਣਾਂ ਦੀ ਚਵਾਈ ਤੇ ਮਗਰਲੇ ਥਣਾਂ ਦੀ ਦਿਖਾ ਦਿਓ ਵੀਰ ਜੀ। ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ, ਆਹ ਮਗਰਲੇ ਥਣਾਂ ਦੀ ਚਵਾਈ ਆ ਤੇ ਬਿਲਕੁਲ ਸਾਫ਼ ਧਾਰਾਂ ਤੁਸੀਂ ਚੈੱਕ ਕਰ ਸਕਦੇ ਜੀ। ਠੀਕ ਹੈ ਵੀਰ ਜੀ, ਠੀਕ ਹੈ।
ਲੋਇਆ ਬੈਠਾ ਨਹੀਂ। ਠੀਕ ਹੈ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।